ਨੂੰ ਉਹ ਤੁਹਾਨੂੰ ਕਲੀਅਰ ਕਰ ਦਿੰਨਾ, ਜਿੱਥੇ ਜੋ ਹੈ ਸਾਰੇ ਹੀ ਮੱਲ ਜਿੰਨੇ ਪੰਜਾਬ 'ਚ ਹੈਗੇ ਆ, ਉਹ ਸਾਰੇ ਹੀ ਚੋਟੀ ਚੋਟੀ ਦੇ ਪਲੇਅਰ ਮਿੱਤਰੋ ਇਸ ਜੋ ਹੈ ਟੂਰਨਾਮੈਂਟ ਤੇ ਆਉਣਗੇ, ਕਮਾਲਾਂ ਕਰਨਗੇ। ਇਹ ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਜਾਣੀ ਕਿ 3 ਜੁਲਾਈ ਨੂੰ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਨ ਦਾ ਫਰਜ਼ ਆ ਮਿੱਤਰੋ, ਜਰੂਰ ਕਰਿਆ ਕਰੋ ਵੀਡੀਓ ਨੂੰ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਅਪਡੇਟ ਵਾਲੀਆਂ ਵੀਡੀਓ ਪਾਉਂਦੇ ਰਵਾਂਗੇ ਤੇ ਪਾਉਂਦੇ ਰਹਿੰਦੇ ਆ। ਦਾ ਸ਼ੋਅ ਮੈਚ ਹੀ ਇੱਕ ਕਲੀਅਰ ਆ ਆਪਾਂ ਨੂੰ, ਉਹ ਤੁਹਾਨੂੰ ਕਲੀਅਰ ਕਰ ਦਿੰਨਾ, ਜਿੱਥੇ ਜੋ ਹੈ ਸਾਰੇ ਹੀ ਮੱਲ ਜਿੰਨੇ ਪੰਜਾਬ 'ਚ ਹੈਗੇ ਆ, ਉਹ ਸਾਰੇ ਹੀ ਚੋਟੀ ਚੋਟੀ ਦੇ ਪਲੇਅਰ ਮਿੱਤਰੋ ਇਸ ਜੋ ਹੈ ਟੂਰਨਾਮੈਂਟ ਤੇ ਆਉਣਗੇ, ਕਮਾਲਾਂ ਕਰਨਗੇ। ਇਹ ਟੂਰਨਾਮੈਂਟ ਆ ਮਿੱਤਰੋ ਹਰ ਰਾਏ ਦੇ ਵਿੱਚ ਤਰਨ ਤਾਰਨ ਇਲਾਕੇ 'ਚ ਅੱਜ ਵੱਡਾ ਟੂਰਨਾਮੈਂਟ ਹੋਣਾ। ਤੋਤਾ ਸਿੰਘ ਵਾਲੇ ਦੀ ਟੀਮ ਆ ਤੇ ਦੂਜੇ ਪਾਸੇ ਘਰਿਆਲੇ ਦੀ ਟੀਮ। ਅੱਜ ਵੱਡਾ ਸ਼ੋਅ ਮੈਚ ਮਿੱਤਰੋ ਇਸ ਜੋ ਹੈ ਟੂਰਨਾਮੈਂਟ ਯਾਨੀ ਕਿ ਇਹ ਕਰਵਾਇਆ ਜਾ ਰਿਹਾ। ਇਹੀ ਸ਼ੋਅ ਮੈਚ ਆਪਾਂ ਨੂੰ ਅੱਜ ਦਾ ਕਲੀਅਰ ਸੀਗਾ ਤੇ ਬਾਕੀ ਆਪਾਂ ਦੱਸ ਦਿੰਨੇ ਆ ਕੈਨੇਡਾ ਦੀ ਜਾਣਕਾਰੀ। ਅਗਲਾ ਟੂਰਨਾਮੈਂਟ ਆ ਰਿਹਾ ਜਲਦੀ ਮਿੱਤਰੋ, ਉਹ ਸ਼ਾਇਦ ਜੇ ਮੈਨੂੰ ਪੋਸਟਰ ਮਿਲ ਗਿਆ ਹੋਇਆ, ਸ਼ੋਅ ਵੀ ਹੋ ਰਿਹਾ ਹੋਣਾ ਤੁਹਾਨੂੰ, ਤੇ BC ਦਾ ਹੀ ਆ, ਉਹੀ ਟੀਮਾਂ ਆਉਣਗੀਆਂ। ਹੀਰੇ ਬੱਟ ਹੁਣੀ ਜੋ ਹੈ ਪਿਛਲਾ ਕੱਪ ਸ਼ੀਲੂ ਤੇ ਹੀਰੇ ਬੱਟ ਹੁਣਾਂ ਨੇ ਜਿੱਤਿਆ, ਕਿਉਂਕਿ ਉਹ ਬੈਸਟ ਬਣੇ ਆ ਤੇ ਉਹਨਾਂ ਦੀ ਟੀਮ ਹੀ ਬਾਜੀ ਮਾਰੀ ਸੀ। ਅਗਲਾ ਕੱਪ ਦੇਖਦੇ ਆ ਵੀ ਉਬੈਦੁੱਲੇ ਹੁਣਿਆਂ ਦੀ ਟੀਮ ਬਹੁਤ ਛੇਤੀ ਹਰੀ ਆ ਨਾ, ਕੁਆਟਰ 'ਚ ਹੀ ਹਾਰ ਗਏ ਸੀਗੇ ਉਹ, ਸੋ ਤਾਂ ਕਰਕੇ ਵੀ ਉਹਨਾਂ ਨਾਲ ਟੱਕਰ, ਉਹ ਅਗਲਾ ਕੱਪ ਬਾਜੀ ਮਾਰਨਗੇ ਜਾਂ ਨਹੀਂ, ਜਾਂ ਸੁਲਤਾਨ ਹੋਣੀ ਕਮਾਲਾਂ ਕਰਨਗੇ ਜਾਂ ਸ਼ਰਨੇ ਫਰਿਆਦ ਹੋਣਿਆਂ ਦੀ ਟੀਮ ਦੇਖਾਂਗੇ ਮਿੱਤਰੋ ਕਿਹੜੀ ਜਿੱਤਦੀ ਆ। ਸੋ ਜਲਦੀ ਆ ਰਿਹਾ ਅਗਲਾ ਵੀ ਕੈਨੇਡਾ ਦਾ ਕੱਪ, ਉਦਾਂ ਹੀ ਗੱਲਾਂ ਲੱਗਣਗੀਆਂ ਟਿਕਾਣੇ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਅੱਜ ਦਾ ਟੂਰਨਾਮੈਂਟ ਆਪਾਂ ਨੂੰ ਕਲੀਅਰ ਸੀਗਾ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।